ਨਵਰਾਤਰੀ ਦੇ ਪਹਿਲੇ ਦਿਨ ਸ਼ਹਿਰ ਦੀਆਂ ਕਈ ਬਜਰੰਗੀ ਸੈਨਾਵਾਂ ਨੇ ਸ਼੍ਰੀ ਬੜਾ ਹਨੂੰਮਾਨ ਮੰਦਿਰ ਵਿੱਚ ਮੱਥਾ ਟੇਕ ਕੇ ਬਜਰੰਗ ਬਲੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੰਦਿਰ ਪਰਿਸਰ ਵਿੱਚ ਮਾਹੌਲ ਸ਼ਰਧਾ ਭਰਿਆ ਰਿਹਾ। ਇਸ ਮੌਕੇ ਤੇ ਬਜਰੰਗ ਬਲੀ ਦੇ ਰੂਪ ਵਿੱਚ ਸਜੀਆਂ ਮੂਰਤੀਆਂ ਢੋਲ ਦੀ ਤਾਲ ਤੇ ਨੱਚਦੀਆਂ ਦਿਖਾਈ ਦਿੱਤੀਆਂ। ਮੰਦਿਰ ਪਰਿਸਰ ਜੈਕਾਰਿਆਂ ਨਾਲ ਗੂੰਜ ਉੱਠਿਆ ਅਤੇ ਸ਼ਰਧਾਲੂ ਜੈ ਬਜਰੰਗ ਬਲੀ ਦੇ ਨਾਰੇ ਲਗਾਉਂਦੇ ਦਿਖਾਈ ਦਿੱਤੇ। ਮੰਦਿਰ ਦੇ ਪ੍ਰਧਾਨ ਡਾਕਟਰ ਰਾਕੇਸ਼ ਸ਼ਰਮਾ ਨੇ ਸਾਰੇ ਬਜਰੰਗੀ ਸੈਨਾ ਮਹੰਤਾਂ ਨੂੰ ਨਵਰਾਤਰੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ। ਉਹਨਾਂ ਨੇ ਸਜਾਵਟ ਅਤੇ ਅਨੁਸ਼ਾਸਨ ਬਣਾਏ ਰੱਖਣ ਦੀ ਅਪੀਲ ਵੀ ਕੀਤੀ।
ਸਾਰਿਆਂ ਨੂੰ ਨਰਾਤਿਆਂ ਦੀ ਬਹੁਤ ਬਹੁਤ ਵਧਾਈ, ਤੁਹਾਨੂੰ ਵੀ, ਤੁਹਾਡੇ ਸਰੋਤ ਸਾਰੇ ਜਿੰਨੇ ਸਰੋਤੇ ਆ ਉਹਨਾਂ ਨੂੰ ਵੀ। ਮੈਂ ਇੱਕ ਗੱਲ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਨੀ ਚਾਹੁੰਦਾ, ਹਰ ਸਾਲ ਦੀ ਤਰ੍ਹਾਂ ਦੁਰਗਿਆਣਾ ਕਮੇਟੀ ਨੇ ਵੱਡੇ ਹਨੂਮਾਨ ਮੰਦਿਰ 'ਚ ਪੂਰੇ ਪ੍ਰਬੰਧ ਕੀਤੇ ਆ। ਆਪਣਾ ਦੇਖੋ, ਸਵੇਰ ਦਾ ਤੁਸੀਂ ਦੇਖ ਰਹੇ ਹੋ ਸਮੂਥਲੀ ਚੱਲ ਰਿਹਾ। ਮੈਂ ਸਾਰੇ ਸੇਵਾਦਾਰ ਵੀ ਵਧਾਈ ਦੇ ਪਾਤਰ ਆ। ਤਿੰਨ ਸੌ ਦੇ ਕਰੀਬ ਸੇਵਾਦਾਰ ਵੀ ਲੱਗਾ ਆ, ਸੌ ਕੁ ਪੁਲਿਸ ਮੁਲਾਜ਼ਮ ਵੀ ਲੱਗਾ ਆ। ਬਾਕੀ ਹਰ ਸਾਲ ਕੋਈ ਸਿੱਖਣ ਨੂੰ ਮਿਲਦਾ, ਜਿਹੜੀਆਂ ਕਮੀਆਂ ਪਿਛਲੀ ਵਾਰੀ ਸੀ ਉਹ ਦੂਰ ਕੀਤੀਆਂ। ਅੱਜ ਈਸ਼ਵਰ ਦੀ ਕਿਰਪਾ ਨਾਲ ਸਵੇਰੇ ਚਾਰ ਵਜੇ ਤੋਂ ਲੈ ਕੇ ਹੁਣ ਤੱਕ ਪੂਰਾ ਸਮੂਥਲੀ ਚੱਲਦਾ ਪਿਆ। ਮੈਂ ਸਾਰੇ ਭਗਤਾਂ ਨੂੰ ਕਹਿੰਦਾ ਇਸ ਤਰ੍ਹਾਂ ਹੀ ਡਿਸਪਲਿਨ ਆਓ। ਐਟਲੀ ਸੱਜੇ ਪਾਸਿਓਂ ਆਉਣ ਵਾਲਾ ਬਣਾਇਆ ਗਿਆ, ਉਹਦੇ ਪਿਛਲੇ ਦੁਸ਼ਹਿਰਾ ਗਰਾਊਂਡ ਨੂੰ ਬਾਹਰ ਰਸਤਾ ਕੱਢਿਆ ਗਿਆ ਝਾਕੀਆਂ ਦਾ, ਪਬਲਿਕ ਦਾ ਹੈਗਾ ਫਰੰਟ ਲਾਈਨ ਤੋਂ ਆ ਕੇ ਬੈਕ ਸਾਈਡ ਹੈ ਬੀ ਨੰਬਰ ਗੇਟ ਤੋਂ ਕੱਢਿਆ ਜਾ ਰਿਹਾ। ਪਰਮਾਤਮਾ ਦੀ ਕਿਰਪਾ ਬਹੁਤ ਸੋਹਣਾ ਚੱਲ ਰਿਹਾ। ਆਓ, ਹਨੂਮਾਨ ਜੀ ਕੋਲੋਂ ਆਸ਼ੀਰਵਾਦ ਪ੍ਰਾਪਤ ਕਰੋ। ਇੱਕ ਵਾਰ ਫੇਰ ਤੋਂ ਅੱਜ ਦੇ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ।